ਸਵਾਦ ਤੇ ਇੱਥੇ ਆ, ਤੇ ਰਹੀ ਗੱਲ ਜੰਗ ਦੀ ਕਰਨੀ।
ਦੇਖਣ ਵਾਲੇ ਸਾਰੇ ਵੀਰਾਂ ਭੈਣਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਤੇ ਮੈਂ ਤੁਹਾਡਾ ਦੋਸਤ ਹੀ KINDA SURREY WALA ਲੈ ਕੇ ਆਇਆ ਤੁਹਾਡੇ ਵਾਸਤੇ ਇੱਕ ਹੋਰ ਨਵਾਂ ਵਲੌਗ। ਤੇ ਕਰਦੇ ਹਾਂ ਸ਼ੁਰੂਆਤ ਜੀ ਅੱਜ ਇੱਕ ਹੋਰ ਨਵੇਂ ਸਫ਼ਰ ਦੀ। ਤੇ ਬਣੇ ਰਹੋ ਵਲੌਗ ਤੇ, ਤੇ ਚੈਨਲ ਨੂੰ ਕਰ ਲਓ ਸਬਸਕ੍ਰਾਈਬ। ਤੇ ਆਲ ਡਨ ਹੈਗਾ ਜੀ, ਟਰੱਕ 'ਚ ਲੱਗਿਆ ਜਾਣ ਤੇ ਅੱਜ ਗੇੜਾ ਹੈਗਾ ਜੀ ਆਪਣਾ ਸਾਸਕਾਟੂਨ ਦਾ, ਲੌਕ ਹੀ ਲੱਗਿਆ ਪਿਆ। ਦਿਨ ਹੈਗਾ ਅੱਜ ਐਤਵਾਰ ਤੇ ਐਤਵਾਰ ਦਾ ਕਰਕੇ ਸਾਰਾ ਹੀ ਪੰਪ ਕਹਿੰਦੇ ਖਾਲੀ ਪਿਆ ਬਾਬਿਓ। ਪਹੁੰਚੇ ਜੀ ਆਪਾਂ ਚਿਲਾਵੈਕ ਤੇ ਮੌਸਮ ਵੀ ਕਹਿੰਦੇ ਪੂਰਾ ਪਕੌੜਿਆਂ ਵਾਲਾ ਹੋ ਰੱਖਿਆ। ਤੇ ਇੱਧਰ ਬਾਈ ਚੱਲਿਆ ਬੱਸ ਵਾਲਾ ਤੇ ਇੱਕ ਆਪਣਾ ਟਰੱਕ ਖੜਾ ਤੇ ਇੱਕ ਹੋ ਸਾਹਮਣੇ ਖੜਾ ਪਾਰਕਿੰਗ ਦੇ ਵਿੱਚ, ਹੋਰ ਸਾਰਾ ਪੰਪ ਖਾਲੀ ਆ। ਨਹੀਂ ਤਾਂ ਇੱਥੇ ਲਾਈਨ ਅਪ ਜ਼ਿਆਦਾ ਹੁੰਦਾ ਕਿਉਂਕਿ ਜਦੋਂ ਆਪਾਂ ਸਰੀ ਤੋਂ ਨਿਕਲਦੇ ਆ ਤੇ ਐਬਸਫੋਰਡ ਤੋਂ ਬਾਅਦ ਚਿਲਾਵੈਕ ਇਹ ਪੰਪ ਆਉਂਦਾ ਕਿਉਂਕਿ ਵਧੀਆ ਹੈਗਾ। ਤੇ ਐਬਸਫੋਰਡ ਥੋੜ੍ਹਾ ਜਿਹਾ ਆਪਾਂ ਨੂੰ ਅੰਦਰ ਘੁੰਮ ਕੇ ਜਾਣਾ ਪੈਂਦਾ, ਤਾਂ ਕਰਕੇ ਤੇ ਥੋੜ੍ਹਾ ਜਿਹਾ ਰਸ਼ ਜ਼ਿਆਦਾ ਰਹਿੰਦਾ। ਤੇ ਫਿਊਲ ਆਪਣਾ ਹੋ ਰਿਹਾ, ਇੱਧਰਲੇ ਪਾਸੇ ਗੰਨ ਲੱਗੀ ਹੋਈ ਆ ਤੇ ਇੱਕ ਲੱਗੀ ਹੋਈ ਆ ਇੱਧਰਲੇ ਪਾਸੇ। ਤੇ 10 ਕੁ ਮਿੰਟਾਂ 'ਚ ਕਰਕੇ ਮੁੜ ਕੇ ਆਪਾਂ ਅੰਦਰ ਵਾਸ਼ਰੂਮ 'ਚ ਜਾ ਕੇ ਆਉਣਾ ਤੇ ਜਾ ਕੇ ਤੇ ਮੁੜ ਕੇ ਗੇੜਾ ਹੈਗਾ ਜੀ ਆਪਣੇ ਸਾਸਕਾਟੂਨ ਦਾ। 4 ਕੁ ਦਿਨਾਂ ਦਾ ਆਪਣਾ ਗੇੜਾ ਬਣਦਾ ਇਹ, 4 ਕੁ ਦਿਨਾਂ ਤੱਕ। ਤੇ ਉਦੋਂ ਬਾਅਦ ਆਪਣਾ ਅਗਲਾ ਗੇੜਾ ਪਤਾ ਲੱਗੂਗਾ ਕਿੱਥੋਂ ਦਾ ਹੈਗਾ। ਤੇ ਹੁਣ 2 ਕੁ ਦਿਨ ਹੋ ਗਏ ਘਰੇ ਸੀਗੇ, ਅੱਜ ਤੁਰੇ ਸੀਗੇ ਐਤਵਾਰ ਨੂੰ ਤੇ ਅੱਜ ਸ਼ਾਮ ਤੱਕ ਆਪਾਂ ਐਡਮਿੰਟਨ ਪਹੁੰਚ ਜਾਣਾ। ਐਡਮਿੰਟਨ ਤੋਂ ਬਾਅਦ ਫਿਰ ਕੱਲ੍ਹ ਨੂੰ ਆਪਣੀਆਂ ਡਿਲੀਵਰੀਆਂ ਹੋਣ ਲੱਗ ਜਾਣੀਆਂ। ਕੱਲ੍ਹ ਨੂੰ ਟ੍ਰੇਲਰ ਆਪਣਾ ਖਾਲੀ ਹੋਣਾ ਨਹੀਂ, ਟ੍ਰੇਲਰ ਹੋਊਗਾ ਜਾ ਕੇ ਆਪਣਾ ਪਰਸੋਂ ਨੂੰ ਖਾਲੀ। ਤੇ ਬਾਕੀ ਤੁਸੀਂ ਵੀ ਆਪਣਾ ਚੈਨਲ ਆਪਣਾ ਕਰੋ ਸਬਸਕ੍ਰਾਈਬ, ਲਾਈਕ ਤੇ ਸ਼ੇਅਰ। ਤੇ ਆਹ ਵਾਲੇ ਚੈਨਲ ਤੇ ਬਾਈ ਜੀ ਮਾਰ ਦਿਓ ਸਬਸਕ੍ਰਾਈਬ ਵਾਲੇ ਬਟਨ ਤੇ ਤੁਸੀਂ ਉਂਗਲੀ, KINDA SURREY WALA, ਇਹਨੂੰ ਕਰ ਲਓ ਸਬਸਕ੍ਰਾਈਬ। ਵਧੀਆ ਵਧੀਆ ਤੁਹਾਡੇ ਤੱਕ ਵੀਡੀਓ ਪਹੁੰਚਦੀਆਂ ਰਹਿਣਗੀਆਂ ਕਿਉਂਕਿ ਮੌਸਮ ਬਦਲਣ ਲੱਗ ਗਿਆ, ਦਰਖਤਾਂ ਦੇ ਪੱਤੇ ਖੱਟੇ ਹੋਣ ਲੱਗ ਗਏ। ਆਹ ਦੇਖੋ ਸਾਰਾ ਖੱਟਾ ਹੋਇਆ ਪਿਆ। ਤਾਂ ਮਹੀਨੇ ਕੁ ਤੱਕ ਸਨੋ ਵਾਲਾ ਮੌਸਮ ਹੋ ਜਾਣਾ, ਹਿੱਲਾਂ ਹੁੱਲਾਂ ਤੇ ਪੈਣ ਲੱਗ ਜਾਣੀਆਂ। ਤੇ ਜਿਹੜਾ ਕਿ ਟਰੱਕਿੰਗ ਵਾਸਤੇ ਬੜਾ ਹਾਰਡ ਟਾਈਮ ਹੁੰਦਾ ਵਿੰਟਰ ਦਾ। ਸਮਰ ਦੇ ਵਿੱਚ ਬਹੁਤ ਨਜ਼ਾਰੇ ਲੁੱਟੀਦੇ ਆ, ਪਰ ਸਿਆਲਾਂ ਵਰਗਾ ਜਿੱਦਾਂ ਮੈਂ ਬਲੌਗ ਦੇ ਵਿੱਚ ਕਹਿੰਦਾ ਨਾ, ਨਰਕ ਨਹੀਂ ਹੈਗਾ ਭਰਾਵੋ ਡਰਾਈਵਿੰਗ ਦਾ, ਬਹੁਤ ਔਖਾ ਹੋ ਜਾਂਦਾ ਜਦੋਂ ਸਨੋ ਪੈਂਦੀ ਆ। ਬੱਸ ਵਾਲਿਆ ਆ ਜਾ ਓਏ, ਬੱਸ ਵਾਲਿਆ। ਲੈ ਵੀ ਤੇਲ ਪਾਣੀ ਹੋ ਗਿਆ ਫੁੱਲ, ਟੈਂਕੀਆਂ ਭਰ ਗਈਆਂ। ਪਹਿਲਾਂ ਮੇਰਾ ਇਰਾਦਾ ਸੀ ਨਾ ਗਾਂਹ ਵਾਲੇ ਸ਼ਹਿਰ ਤੋਂ ਪਵਾਵਾਂਗੇ ਕੈਮਲੂਪ ਤੋਂ, ਪਰ ਪਤਾ ਨਹੀਂ ਯਾਰ ਕੀ ਪ੍ਰੋਬਲਮ ਆਈ ਹੈਗੀ ਆ, ਜਿਹੜੇ ਪੰਪ ਤੋਂ ਆਪਾਂ ਅੱਗੇ ਪਵਾਉਂਦੇ ਸੀਗੇ ਹੁਣ ਉੱਥੇ ਕਾਰਡ ਚੱਲਣੋਂ ਹਟ ਗਿਆ। ਪਤਾ ਨਹੀਂ ਕੋਈ ਕੰਪਨੀ ਦਾ, ਕਿਉਂਕਿ ਆਪਣੇ ਕੋਲੇ BBD ਦਾ ਹੈਗਾ ਏ ਤੇ ਪੰਪ ਜਿਵੇਂ ਤਾਂ ਪੈਟਰੋ ਪਾਸ ਆ, ਪੈਟਰੋ ਪਾਸ ਦਾ ਕਾਰਡ ਜਿਹੜਾ ਹੈਗਾ ਉਹ ਚੱਲਦਾ ਏ, ਦੂਜਾ ਚੱਲਦਾ ਨਹੀਂ। ਪਤਾ ਨਹੀਂ ਹੁਣ ਕੀ ਇਹਨਾਂ ਨੇ ਕੋਈ ਕੋਲੈਬੋਰੇਸ਼ਨ ਕੀਤੀ ਸੀ, ਉਹ ਤੋੜਤੀ, ਰੱਬ ਜਾਣੇ। ਤਾਂ ਕਰਕੇ ਫਿਰ ਆਪਾਂ ਇੱਥੋਂ ਚਿਲਾਵੈਕ ਦੀ ਟੈਂਕੀਆਂ ਕਰਾ ਕੇ ਫੁੱਲ ਤੁਰ ਪਏ ਆ। ਤੇ ਤੁਸੀਂ ਵੀ ਬਣੇ ਰਹੋ ਬਲੌਗ ਤੇ। ਤੇ ਅੱਜ ਆਪਾਂ ਸ਼ਾਮ ਤੱਕ ਜਿੱਦਾਂ ਮੈਂ ਤੁਹਾਨੂੰ ਦੱਸਿਆ ਐਡਮਿੰਟਨ ਪਹੁੰਚ ਜਾਣਾ ਤੇ ਕੱਲ ਤੋਂ ਆਪਣੀਆਂ ਡਿਲੀਵਰੀਆਂ ਸਟਾਰਟ ਹੋਣਗੀਆਂ। ਅੱਜ ਆਪਣਾ ਵੈਸੇ ਇਕੱਲਾ ਚਲਾਉਣ ਚਲਾਉਣ ਵਾਲਾ ਕੰਮ ਹੈਗਾ ਤੇ ਜਿਹੜੇ ਦਿਨ ਡਿਲੀਵਰੀਆਂ ਹੁੰਦੀਆਂ ਉਦੋਂ ਥੋੜ੍ਹਾ ਜਿਹਾ ਆਪਣਾ ਸਕੇਜੂਲ ਜ਼ਿਆਦਾ ਟਾਈਟ ਹੁੰਦਾ।
ਆ ਜਾ, ਆ ਜਾ, ਆ ਜਾ ਝੋਟਿਆ।
Continue on Yale Road West.
ਤੇ ਮੌਸਮ ਬਾਈ ਇੰਨਾ ਸੋਹਣਾ ਹੋਇਆ ਪਿਆ ਨਾ, ਰਾਤ ਦਾ ਮੀਂਹ ਪਈ ਜਾਂਦਾ, ਹੁਣ ਹਟਿਆ ਵਾ। ਤੇ ਬਹੁਤ ਵਧੀਆ fresh ਫਰੁਸ਼ ਹਵਾ ਹੋਈ ਪਈ ਆ, ਸਾਰੇ ਦਰਖਤ ਦਰੁਖਤ ਧੋਤੇ ਪਏ।
Take the ramp on the right to Highway 1 East toward Holton.
ਕਾਫੀ ਟਾਈਮ ਬਾਅਦ ਮੀਂਹ ਪੈਣ ਲੱਗਿਆ ਹੁਣ, ਮਹੀਨਾ ਹੋ ਗਿਆ ਮੈਨੂੰ ਲੱਗਦਾ ਮਹੀਨੇ ਤੋਂ ਮੀਂਹ ਨਹੀਂ ਪਿਆ ਸੀਗਾ। ਹੁਣ ਮੀਂਹ ਚੱਲ ਪਏ, ਲਗਾਤਾਰ ਹੀ ਮੀਂਹ ਪੈਣੇ ਹੁਣ। ਮੌਸਮ ਬਾਈ ਪਹਾੜੀ ਏਰੀਏ 'ਚ ਇਦਾਂ ਚੇਂਜ ਹੁੰਦਾ ਜਿਵੇਂ ਕ੍ਰਿਕਟ ਕਹਿੰਦੇ ਰੰਗ ਬਦਲਦਾ ਨਾ ਥੋੜੇ ਥੋੜੇ ਟਾਈਮ ਬਾਅਦ। ਪਿੱਛੇ ਇੰਨੀ ਜ਼ਿਆਦਾ ਵਧੀਆ ਧੁੱਪ ਸੀਗੀ ਤੇ ਇੱਕੋ ਦਮ ਹੀ ਮੌਸਮ ਜਿਹੜਾ ਹੈਗਾ ਚੇਂਜ ਹੋ ਗਿਆ ਤੇ ਬਾਬੇ ਬੱਦਲਵਾਈ ਹੋ ਗਈ ਆ ਤੇ ਮੈਨੂੰ ਲੱਗਦਾ ਮੀਂਹ ਪਾਊਗਾ ਤੇ ਸਨੋ ਵਾਲਾ ਮੌਸਮ ਬਣਦਾ ਜਾ ਰਿਹਾ ਤੇ ਮਹੀਨੇ ਕੁ ਤੱਕ ਸਨੋਆਂ ਸਨੂਆਂ ਚੱਲ ਪੈਣਗੀਆਂ। ਉਹ ਬਾਈ ਦੀ ਸਾਹਮਣੇ ਬ੍ਰੇਕ ਚੱਕਦੇ ਖੜੇ ਸੀਗੇ, ਉਹ ਬਾਈ ਦੀ ਸਾਹਮਣੇ ਟਾਰਪ ਉੱਡ ਗਈ, ਉਹ ਪਾਈ ਜਾਂਦਾ ਹੁਣ। ਤੇ ਆਪਾਂ ਵੀ ਮਾੜਾ ਮੈਂ ਕਿਹਾ ਟਾਇਰ ਟੱਪਾ ਚੈੱਕ ਕਰ ਲਈਏ। ਉਹ ਬੱਲੇ, ਕਿਆ ਬਾਤ ਆ, ਕਿਆ ਬਾਤਾਂ ਹੀ ਆ ਬਾਈ। ਕਹਿੰਦੇ ਬਾਈ ਦਾ ਪੀਟਰਬਿਲਟ ਖੱਟਾ ਤੇ ਕਾਲਾ ਰੰਗ ਬਹੁਤ ਸੋਹਣਾ ਕੰਬੀਨੇਸ਼ਨ ਬਣਾਇਆ ਬਾਈ ਦਾ। ਮੈਂ ਪਿੱਛੇ ਵੀ ਦੇਖ ਕੇ ਆਂਦਾ ਸੋਹਣਾ ਬਣਾਇਆ ਵਾ। ਇਹ ਵਾਲਾ ਖੜਾ ਜੀ ਆਪਣਾ ਝੋਟਾ। ਆਲ ਡਨ ਆ, ਸਾਰਾ ਕੁਛ ਓਕੇ ਰਿਪੋਰਟ ਆ ਤੇ ਚੱਲਦੇ ਆ ਹੁਣ ਆਪਾਂ ਅੱਗੇ। ਤਾਂ ਹੀ ਕਹਿੰਦੇ ਆ ਬਾਈ, ਕਹਿੰਦੇ ਪੈਂਦੇ ਆ ਸੱਪ ਦੀ ਸਿਰੀ ਤੋਂ ਨੋਟ ਚੱਕਣੇ ਦਾ ਸੌਖੀ ਨਾਲ ਡਰਾਈਵਰੀ ਵੱਲੋਂ। ਮੂਹਰੇ ਦੋ ਗੱਡੀਆਂ ਦੇ ਐਕਸੀਡੈਂਟ ਹੋ ਗਿਆ, ਕਹਿੰਦੇ ਇੱਕ ਕੁੜੀ ਮਰ ਗਈ। ਹਜੇ ਨਾਲ ਹੀ ਆਪਣਾ ਕੀ ਕਹਿੰਦੇ ਹੁੰਦੇ ਆ, ਆਵਾਜ਼ ਆਈ ਸੀ, ਮੋੜ ਪੈਂਦਾ ਸੀਗਾ ਤੇ ਵਿਚਾਰੇ ਦਾ ਹੁਣ ਟੋ ਟੂ ਵਾਲੇ ਆਉਂਦੇ ਆ ਤੇ ਪਰ ਬਾਈ ਦਾ ਬਚਾਅ ਹੋ ਗਿਆ ਯਾਰ। ਇਹਦਾ ਨੁਕਸਾਨ ਬਹੁਤ ਵੱਡਾ ਹੋਣਾ ਸੀਗਾ ਕਿਉਂਕਿ ਮੇਰੇ ਮੂਹਰੇ ਵੀ ਗੱਡੀ ਖੜੀ ਸੀਗੀ ਤੇ ਬਾਈ ਨੇ ਉਧਰ ਨੂੰ ਖਿੱਚ ਲਿਆ ਤੇ ਨਾਲ ਜਾ ਕੇ ਇਹ ਪਹਾੜੀ ਦੇ ਲੱਗ ਗਿਆ ਤੇ ਬਚਾਅ ਰਹਿ ਗਿਆ, ਪਰ ਬੰਦਾ ਠੀਕ ਆ। ਮੈਂ ਭੱਜ ਕੇ ਗਿਆ, ਬਾਰੀ ਬੂਰੀ ਖੋਲੀ, ਬਾਈ ਕਹਿੰਦਾ ਵੀ ਠੀਕ ਆ, ਕਹਿੰਦਾ ਓਕੇ ਆ। ਕਈ ਵਾਰ ਪਤਾ ਨਹੀਂ ਹੁੰਦਾ, ਪਰ ਬਚਾਅ ਹੋ ਗਿਆ ਯਾਰ ਬਾਬੇ ਦੀ ਕਿਰਪਾ ਨਾਲ। ਬਹੁਤ ਮਾੜਾ ਹੋਇਆ, ਟ੍ਰੈਫਿਕ ਡੈੱਡ ਸਟਾਪ ਸੀਗਾ। ਪਹਿਲਾਂ ਦੋ ਕਾਰਾਂ ਦੇ ਐਕਸੀਡੈਂਟ ਹੋ ਗਿਆ, ਮੂਹਰੇ ਕਹਿੰਦੇ ਕੁੜੀ ਮਰ ਗਈ ਤੇ ਮੋੜ ਪੈਂਦਾ ਸੀਗਾ ਤੇ ਬਾਈ ਦਾ ਵਿਚਾਰੇ ਦਾ ਟਰੱਕ ਡਿੱਗ ਪਿਆ ਯਾਰ। ਮੇਰੇ ਮਗਰ ਹੀ ਸੀਗਾ ਬਾਈ, ਮੇਰਾ ਆਪਦਾ ਮਸਾਂ ਬਚਾਅ ਹੋਇਆ ਤੇ ਜਮੇ ਟ੍ਰੈਫਿਕ ਰੁਕਿਆ ਸੀ, ਮੋੜ ਪੈਂਦਾ ਸੀ ਸ਼ਾਰਪ ਕਰਬ ਤੇ ਬਾਈ ਨੇ ਬ੍ਰੇਕਾਂ ਮਾਰੀਆਂ, ਪਰਲੇ ਪਾਸੇ ਖਾਈ ਸੀਗੀ ਬਹੁਤ ਡੂੰਘੀ ਤੇ ਪਰ ਵਧੀਆ ਰਹਿ ਗਿਆ, ਬਾਈ ਨੇ ਇੱਧਰ ਨੂੰ ਟਰੱਕ ਕੱਢ ਲਿਆ ਕਿਉਂਕਿ ਪੈਸੰਜਰ ਸਾਈਡ ਜਾ ਕੇ ਉਹਦੇ ਨਾਲ ਲੱਗ ਗਿਆ ਤੇ ਇੱਧਰਲੇ ਪਾਸੇ ਖਾਈ ਬਹੁਤ ਡੂੰਘੀ ਸੀਗੀ, ਜੇ ਬਾਈ ਉੱਧਰ ਨੂੰ ਖਿੱਚ ਲੈਂਦਾ ਕੰਮ ਖਰਾਬ ਹੋ ਜਾਣਾ ਸੀਗਾ। ਮੈਂ ਵੀ ਫਿਰ ਟਰੱਕ ਇੱਧਰ ਨੂੰ ਖਿੱਚਿਆ ਤੇ ਇੱਧਰਲੇ ਪਾਸੇ ਦੇਖੋ ਬਈ ਖਾਈ ਕਿੰਨੀ ਡੂੰਘੀ ਸੀਗੀ।
ਇੱਧਰਲੇ ਪਾਸੇ ਉਦੋਂ ਵੀ ਕੰਮ ਖਰਾਬ ਹੋ ਜਾਣਾ ਸੀ, ਕਿੰਨੀ ਡੂੰਘੀ ਖਾਈ ਇੱਧਰਲੇ ਪਾਸੇ। ਬਚਾਅ ਹੋ ਗਿਆ ਪਰ ਬਾਈ ਦਾ ਯਾਰ। ਮੈਂ ਭੱਜ ਕੇ ਗਿਆ, ਬਾਈ ਕਹਿੰਦਾ ਠੀਕ ਹੈ, ਸੱਟੋਂ ਫੇਟੋਂ ਤਾਂ ਕਹਿੰਦਾ ਬਚਾਅ ਹੋ ਗਿਆ। ਉਹ ਬਾਈ ਮਗਰ ਨੂੰ ਪਤਾ ਨਹੀਂ ਕਾਹਦਾ ਕਰੀ ਜਾਂਦਾ, ਵਾਈਪਰ ਚੱਲੀ ਜਾਂਦੇ, ਬੰਦ ਕਰ ਦਈਏ। ਸਤਿ ਸ੍ਰੀ ਅਕਾਲ ਦੋਸਤੋ, ਇੱਕ ਪਿਆਰੀ ਜਿਹੀ ਗੁੱਡ ਮਾਰਨਿੰਗ ਜੀ ਇੱਕ ਹੋਰ ਨਵੇਂ ਦਿਨ ਦੇ ਵਿੱਚ। ਕਹਿੰਦੇ ਬਾਈ ਕਹਿੰਦੇ ਰੈਸਟ ਏਰੀਆ ਦੇ ਉੱਤੋਂ ਟਰੱਕ ਲੈ ਕੇ ਨਿਕਲ ਗਿਆ ਤੇ ਸੂਰਜ ਦੀਆਂ ਕਿਰਨਾਂ ਵੀ ਆਉਣੀਆਂ ਹੋ ਗਈਆਂ ਸਟਾਰਟ ਤੇ ਤੜਕੇ ਦੇ ਵੱਜ ਚੁੱਕਿਆ ਜੀ 7 ਤੇ ਬੁੱਕ ਵੀ ਆਪਣੇ 8 ਘੰਟੇ ਪੂਰੇ ਹੋ ਗਿਆ ਤੇ ਇੱਥੇ ਹੁਣ 13 ਘੰਟੇ ਅੱਜ ਆਪਾਂ ਨੂੰ ਮਿਲਣਗੇ ਟਰੱਕ ਚਲਾਉਣ ਨੂੰ। ਲਓ ਜੀ, 13 ਘੰਟੇ ਹੋ ਗਏ। ਬੈਕ ਕਰਕੇ ਦੇਖ ਲਓ, ਪਹਿਲਾਂ 6:30 ਸੀਗੇ, 8 ਘੰਟਿਆਂ ਬਾਅਦ ਜਦੋਂ 8 ਘੰਟੇ ਰੋਕਦੇ ਆਪਾਂ ਸਲੀਪ ਪਾਉਂਦੇ ਤਾਂ 13 ਘੰਟੇ ਅੱਜ ਦੇ ਆਪਾਂ ਨੂੰ ਚਲਾਉਣ ਨੂੰ ਮਿਲ ਗਿਆ। ਤੇ ਆਪਾਂ ਬਿਲਕੁਲ ਤੜਕੇ ਦੇ ਸਾਜਰੇ ਦੇ ਉੱਠੇ, ਬਿਲਕੁਲ ਰੈਡੀ ਟੂ ਗੋ ਆ। ਤੇ ਬਸ ਬੁੱਕ ਆਪਾਂ ਪ੍ਰੀ ਟ੍ਰਿਪ ਚ ਪਾ ਕੇ, ਵੈਸੇ ਮੈਂ ਟਰੱਕ ਸਾਰਾ ਚੈੱਕ ਕਰਤਾ ਤੇ ਕਿਉਂਕਿ ਤੜਕੇ ਯਾਰ 6 ਘੰਟੇ ਨੀਂਦ ਆਈ ਆ, ਰਾਤ ਠੰਡ ਬਹੁਤ ਹੋ ਗਈ ਤੇ ਮਗਰਲੇ ਬੈੱਡ ਤੋਂ ਜੀ ਨਹੀਂ ਕੀਤਾ ਹੈਗਾ ਉੱਠ ਕੇ ਟਰੱਕ ਸਟਾਰਟ ਕਰਨ ਨੂੰ, ਘੋਲੀ ਕਰ ਗਏ ਤੇ ਉਹਦੇ ਕਰਕੇ ਜਾਗ ਆ ਗਈ ਛੇਤੀ। ਤੇ ਹੁਣ ਬੁੱਕ ਪਾਉਣੇ ਆਪਾਂ ਪ੍ਰੀ ਟ੍ਰਿਪ ਦੇ ਵਿੱਚ, ਫੇਰ ਆਪਾਂ ਇੱਧਰਲੇ ਪਾਸੇ ਨੂੰ ਜਾਣਾ ਜੀ, ਐਡਮਿੰਟਨ ਹੈਗਾ ਇੱਧਰਲੇ ਪਾਸੇ ਨੂੰ। ਤੇ ਬਾਕੀ ਜਿੱਦਾਂ ਦੀ ਗੱਲਬਾਤ ਹੁੰਦੀ ਰਹੂਗੀ ਤੁਹਾਡੇ ਨਾਲ ਵਲੌਗ ਦੇ ਵਿੱਚ ਕਰਦੇ ਰਵਾਂਗੇ, ਪਰ ਚੈਨਲ ਜਰੂਰ ਆਪਣਾ ਸਬਸਕ੍ਰਾਈਬ ਕਰਕੇ ਜਾਇਓ ਤਾਂ ਕਿ ਸਾਰੀਆਂ ਵੀਡੀਓ ਤੁਹਾਡੇ ਤੱਕ ਪਹੁੰਚਦੀਆਂ ਰਹਿਣ ਤੇ ਘੰਟੀ ਵਾਲਾ ਬਟਨ ਜਰੂਰ ਔਨ ਕਰ ਲਓ। ਤੇ ਬੁੱਕ ਪਾਉਣੇ ਹੁਣ ਆਪਾਂ ਔਨ ਦੇ ਵਿੱਚ ਤੇ ਮੁੜ ਕੇ ਚੱਲਦੇ ਆ ਬਾਈ ਜੀ ਐਡਮਿੰਟਨ ਵਾਲੇ ਪਾਸੇ। ਡਿਲੀਵਰੀਆਂ ਅੱਜ ਦੇ ਦਿਨ ਦੀਆਂ ਆਪਣੀਆਂ ਦੋ ਲਹਿ ਗਈਆਂ, ਤਿੰਨ ਡਿਲੀਵਰੀਆਂ ਰਹਿ ਗਈਆਂ, ਉਹ ਹੈਗੀਆਂ ਇੱਕੋ ਸ਼ਹਿਰ ਦੀਆਂ। ਤੇ ਟਰਾਈ ਕਰਨੀ ਆ ਵੀ ਤਿੰਨੇ ਲਹਿ ਜਾਣ, ਜੇ ਇੱਕ ਦੀ ਡਿਲੀਵਰੀ ਰਹਿ ਗਈ ਤਾਂ ਫਿਰ ਕੱਲ੍ਹ ਨੂੰ ਲਾਉਣੀ ਪੈਣੀ ਆ। ਆਪਾਂ ਥੋੜ੍ਹਾ ਖਿੱਚ ਕੇ ਰੱਖਿਆ ਕੰਮ, ਤਾਂ ਕਰਕੇ ਥੋੜ੍ਹੇ ਕਲਿੱਪ ਹੋ ਸਕਦਾ ਘੱਟ ਬਣਨ। ਤੇ ਜਿਹੜੀ ਡਿਲੀਵਰੀ ਤੇ ਆਪਾਂ ਖੜ੍ਹੇ ਆ ਜੀ, ਸ਼ਹਿਰ ਦਾ ਨਾਂ ਹੈਗਾ ਨਾਰਥ ਬੈਟਲਫੋਰਡ। ਤੇ ਐਦਾਂ ਬਾਈ ਘਰ ਬਣਦੇ ਆ ਕੈਨੇਡਾ ਦੇ ਵਿੱਚ ਲੱਕੜ ਦੇ, ਜਿਹਨੂੰ ਕਹਿ ਦਿੰਦੇ ਆ 30 ਸਾਲ ਦੀਆਂ ਕਿਸ਼ਤਾਂ ਵੱਧਦੀਆਂ ਲੱਕੜਾਂ ਦੀਆਂ। ਇਹ ਉਹ ਲੱਕੜਾਂ ਏ, ਇਤਿਹਾਸਕ ਲੱਕੜਾਂ। ਇਹਦਾ ਬਾਈ ਪਹਿਲਾਂ ਫਰੇਮ ਬਣਾਉਂਦੇ ਇਦਾਂ, ਫਰੇਮ ਬਣਾ ਕੇ ਇਹਦੇ ਆਲੇ ਦੁਆਲੇ ਪਲਾਈ ਬੋਰਡ ਵਗੈਰਾ ਹੈਗਾ ਜਿਹੜਾ ਕੁਛ ਉਹ ਲਾਉਣਗੇ। ਤੇ ਕੇਰਾਂ ਇਹ ਲੱਕੜਾਂ ਹੀ ਆ। ਇਹ ਲੱਕੜਾਂ ਪਤਾ ਨਹੀਂ ਕਿਹੋ ਜਿਹੀਆਂ ਹੈਗੀਆਂ ਬਾਈ, ਗਲਦੀਆਂ ਹੀ ਨਹੀਂ ਹੈਗੀਆਂ, ਪਾਣੀ ਪੂਣੀ ਇਹਦੇ ਉੱਤੇ ਹੀ ਪਈ ਜਾਂਦਾ। ਨਾਲ ਲੱਗੇ ਇੱਥੇ ਸਿਉਂਕ। ਤੇ ਆਹ ਸਟੋਰ ਵਾਲੇ ਗਏ ਆ ਟਰੱਕ ਲੈ ਕੇ, ਡਿਲੀਵਰੀ ਲਈ ਸੀ ਇਹਨਾਂ ਨੇ ਹੁਣ। ਤੇ ਆਪਾਂ ਡੌਕ ਤੇ ਲੱਗਿਆ ਹੈਗਾ ਤੇ ਡੌਕ ਤੋਂ ਥੋੜ੍ਹਾ ਖਿੱਚ ਕੇ ਗਾਹਾਂ ਮੁੜ ਕੇ ਚੱਲਦੇ ਅਗਲੀ ਡਿਲੀਵਰੀ ਤੇ। ਵੀ ਡਿਲੀਵਰੀ ਕਰਕੇ ਚੱਲੇ ਆ ਤੇ ਆਹ ਵਾਲੇ ਘਰਾਂ ਦੀ ਗੱਲ ਕਰਦਾ, ਜਿਹੜਾ ਸਾਰਾ ਕੁਝ ਲੱਕੜ ਦੇ ਬਣਦੇ ਆ। ਦੇਖੋ, ਸਾਰਾ ਇਹਨਾਂ ਨੇ ਫਰੇਮ ਬਣਾਤਾ, ਤਾਂਹ ਤੋਂ ਢਲਵੀਂ ਛੱਤ ਬਣਾਤੀ ਤੇ ਆਸੇ-ਪਾਸੇ ਲਾ ਕੇ ਇਹਨਾਂ ਨੇ ਪਲਾਈਆਂ ਤੇ ਕੰਧਾਂ ਕੱਢ ਦੇਣੀਆਂ। ਐਦਾਂ ਦੇ ਹੁੰਦੇ ਆ ਜੀ ਕਨੇਡਾ ਦੇ ਵਿੱਚ ਜਿਹੜੇ ਘਰ ਬਣਦੇ ਆ। ਤੇ ਐਦਾਂ ਫਾਈਨਲ ਟੱਚ ਇਹਨੂੰ ਮਿਲ ਜਾਣਾ ਜਦੋਂ ਬਣ ਕੇ ਤਿਆਰ ਹੋ ਗਿਆ। ਆ ਵੀ ਸਾਰਾ ਕੁਝ ਲੱਕੜ ਦਾ ਬਣਿਆ, ਬਾਹਰਲੇ ਪਾਸੇ ਉਦੂੰ ਬਾਅਦ ਮਟੀਰੀਅਲ ਲਾਉਂਦੇ ਆ। ਇਹ ਹੈਗਾ ਸਟੋਰ, ਜਾਂ ਜੇ ਕਿਸੇ ਨੇ ਸਮਾਨ ਕੋਈ ਸਟੋਰ ਕਰਨਾ, ਉਹਦੇ ਵਾਸਤੇ ਬਣਿਆ ਹੋਇਆ ਵਾ। ਤੇ ਆਪਾਂ ਫਿਰਦੇ ਜੀ ਕਨੇਡਾ ਦੇ ਕੱਚੇ ਰਾਹਾਂ ਤੇ, ਗ੍ਰੈਵਲ ਵਾਲਿਆਂ ਤੇ। ਤੇ ਬੱਸ ਚੱਲੇ ਹੁਣ ਆਪਾਂ ਸਾਸਕਾਟੂਨ ਨੂੰ ਤੇ ਉੱਥੋਂ ਵਾਲੀਆਂ ਤਿੰਨ ਡਿਲੀਵਰੀਆਂ ਕਰੀਏ ਖਿੱਚ ਕੇ ਹੁਣ ਆਪਾਂ। ਟ੍ਰੇਲਰ ਦੇ ਵਿੱਚ ਆਪਣੇ ਕੋਲੇ ਸਿਰਫ ਦੋ ਡਿਲੀਵਰੀਆਂ ਰਹਿ ਗਈਆਂ। ਇਹ ਪਹਿਲੀ ਡਿਲੀਵਰੀ ਤੇ ਆਪਾਂ ਪਹੁੰਚ ਗਏ ਆ ਤੇ ਇੱਕ ਡਿਲੀਵਰੀ ਹੋਰ ਹੈਗੀ ਆ, ਉਹ ਆਪਾਂ ਕਰਨੀ ਹੈਗੀ ਆ ਗਾਂਹ ਵਾਲੇ ਸ਼ਹਿਰ ਦੇ ਵਿੱਚ। ਤੇ ਐਦਾਂ ਦੀ ਲੋਕੇਸ਼ਨ ਹੈਗੀ ਆ ਬਾਈ ਜਿੱਥੇ ਆਪਾਂ ਕਰਨੀ ਆ ਡਿਲੀਵਰੀ। ਉਹ ਟਰੱਕ ਲੱਗਿਆ ਸਾਹਮਣੇ ਤੇ ਨਾਲ ਵਾਲੀ ਇੱਕ ਡੌਕ ਖਾਲੀ ਪਈ ਆ ਤੇ ਉੱਥੇ ਕਰਦੇ ਆਪਾਂ ਬੈਕ। ਪੌਣਾ ਟ੍ਰੇਲਰ ਆਪਣਾ ਖਾਲੀ ਹੋ ਗਿਆ ਤੇ ਮੂਹਰਲਾ ਹਿੱਸਾ ਕੱਲਾ ਜਿਹੜਾ ਹੈਗਾ ਉਹ ਕੱਲਾ ਲੋਡ ਰਹਿ ਗਿਆ। ਤੇ ਇੱਥੇ ਆਪਣੇ ਹੈਗੇ ਆ 37, 38 ਬਾਕਸ ਹੈਗੇ ਜਿਹੜੇ ਲਾਹੁਣੇ ਆ। ਉਦੂੰ ਬਾਅਦ ਅਗਲਿਆਂ ਦੇ ਹੈਗੇ ਸਿਰਫ 20 ਕੁ ਬਾਕਸ ਹੈਗੇ ਆ। ਇੱਥੇ ਆਪਾਂ ਨੂੰ ਥੋੜ੍ਹਾ ਟਾਈਮ ਲੱਗਣਾ। ਵੈਸੇ ਟਾਈਮ ਇਹਨਾਂ ਦਾ 10 ਵਜੇ ਦਾ ਹੈਗਾ, ਆਪਾਂ ਥੋੜ੍ਹਾ ਜਿਹਾ ਪਹਿਲਾਂ ਆ ਗਏ 15 ਮਿੰਟ, ਪਰ ਅੰਦਰ ਆਪਾਂ ਚਲੇ ਜਾਣਾ। ਜੇ ਲੈ ਲਿਆ ਤਾਂ ਵੀ ਠੀਕ ਆ, ਜੇ ਨਹੀਂ ਲਿਆ ਤਾਂ ਵੀ ਠੀਕ ਆ। ਨਹੀਂ ਫਿਰ ਆਪਾਂ ਵੇਟ ਕਰ ਲਾਂਗੇ ਇੰਨਾ ਟਾਈਮ। ਟਰੱਕ ਆਪਣਾ ਬੈਕ ਹੋ ਗਿਆ ਟ੍ਰੇਲਰ, ਤੇ ਜਦੋਂ ਸੀਸਾ ਖੋਲ੍ਹ ਕੇ ਬੈਕ ਕਰ ਦੇਣਾ, ਮੱਛਰ ਬਹੁਤ ਹੈਗਾ ਇੱਧਰਲੇ ਪਾਸੇ ਨੂੰ। ਮੱਛਰ ਦੇ ਦੋ ਤਿੰਨ ਦਾਣੇ ਵੜ ਗਏ, ਇੱਕ ਵੜ ਗਈ ਹੈ ਮੱਖੀ, ਉਹ ਫਿਰਦੀ ਹੈ ਮੱਖੀ। ਹੁਣ ਇਹ ਕੱਢਣੇ ਬਹੁਤ ਔਖੇ ਹੈਗੇ ਆ। ਤੇ ਪੇਪਰ ਵਰਕ ਆਪਾਂ ਚੱਕ ਲਈਏ, ਪੇਪਰ ਵਰਕ ਲੈ ਕੇ ਤੇ ਇੱਕ ਸੱਚ ਵੱਡਾ ਵੇਅਰ ਹਾਊਸ ਹੈਗਾ, ਆਪਾਂ ਨੂੰ ਇੱਥੇ ਵੈਸਟ ਵੀ ਪਾਉਣੀ ਪੈਣੀ ਆ। ਵੈਸਟ ਜ਼ਰੂਰੀ ਆ ਭਾਈ, ਜਿਹੜੇ ਵੱਡੇ ਵੇਅਰ ਹਾਊਸ ਆ ਉੱਥੇ ਵੈਸਟ ਪਵਾਉਂਦੇ ਆ, ਜਿਹੜੇ ਖਾਸ ਕਰਕੇ ਗੋਰਿਆਂ ਦੇ ਹੈਗੇ ਆ। ਆਪਣੇ ਦੇਸੀਆਂ ਦਾ ਕਈ ਵਾਰ ਕੰਮ ਚੱਲ ਜਾਂਦਾ, ਪਰ ਇੱਥੇ ਆਪਾਂ ਨੂੰ ਅੰਦਰ ਵੈਸਟ ਪਾ ਕੇ ਜਾਣਾ ਪੈਣਾ, ਸਟੀਲ ਟੋ ਪਾ ਕੇ ਜਾਣੇ ਪ੍ਰੋਪਰ, ਉਦੂੰ ਬਾਅਦ ਹੀ ਆਪਾਂ ਨੂੰ ਐਂਟਰੀ ਮਿਲਦੀ ਆ ਉੱਥੇ। ਪੇਪਰ ਵਰਕ ਆਪਾਂ ਲੈ ਲਿਆ ਏ। ਆ ਜਾਓ, ਟਰੱਕ ਕਰ ਦਿੰਦੇ ਆ ਬੰਦ। ਲੈ ਲਾ ਝੋਟਿਆ ਤੂੰ ਵੀ ਦਮ 10 ਮਿੰਟ, ਤੇ ਆਪਾਂ ਨੂੰ ਲੱਗ ਹੀ ਜਾਣਾ ਇੱਥੇ ਲਾਉਂਦਿਆਂ ਨੂੰ। ਬੁੱਕ ਪਾ ਦਈਏ ਸੱਚ ਔਨ ਡਿਊਟੀ 'ਚ। ਆਹ ਫਿਰਦੀ ਆ ਮੱਖੀ, ਇਹਨੂੰ ਬਾਅਦ ਚ ਆ ਕੇ ਕੱਢਾਂਗੇ, ਕੋਈ ਨਾ।
ਬੁੱਕ ਪਾ ਦਈਏ ਆਪਾਂ। ਲੈ ਵੀ ਔਨ ਡਿਊਟੀ ਚ ਪਾ ਦਈਏ। ਮੁੜ ਕੇ ਆਉਣੇ ਆ, ਦੇਖਦੇ ਆ ਕਿੰਨਾ ਕੁ ਟਾਈਮ ਲਾਉਂਦੇ ਆ। ਮੱਖੀਏ, ਤੈਨੂੰ ਆ ਕੇ ਕੱਢਦਾ ਤੈਨੂੰ ਮੈਂ। ਲਓ ਵੀ ਕਹਿੰਦੇ ਆਪਣਾ ਟਰੱਕ ਨਿਕਲਣ ਲੱਗਿਆ, ਇੱਕ ਬਾਈ ਹੋਰ ਆ ਗਿਆ ਡਿਲੀਵਰੀ ਲੈ ਕੇ, ਤੇ ਬਾਈ ਆਪਣੇ ਨਾਲ ਲਾਉਣ ਲੱਗ ਗਿਆ, ਆਪਣਾ ਆਲ ਡਨ ਹੋ ਗਿਆ। ਬੈਕ ਲਾਉਂਦਾ ਸੀਗਾ, ਉਹਦੇ ਪੀਸ ਡਿੱਗ ਪਏ। ਆਹ ਵੀ ਸ਼ੇਪ ਚੈੱਕ ਕਰੋ, ਇਧਰਲੇ ਪਾਸੇ ਪੁਰਾਣੀ ਸ਼ੇਪ ਵਾਲਾ ਵੋਲਵੋ ਆ ਤੇ ਇਧਰਲੇ ਪਾਸੇ ਵਾਲਾ ਨਵਾਂ। ਤੇ ਮਾੜਾ ਚੈੱਕ ਕਰਿਓ ਕਮੈਂਟ ਕਰਕੇ ਕਿਹੜੀ ਸ਼ੇਪ ਤੁਹਾਨੂੰ ਵਧੀਆ ਲੱਗੀ ਆ। ਮੈਨੂੰ ਤਾਂ ਆਹ ਵਾਲੀ ਅੱਜ ਹੁਣ ਜਿਹੜੀ ਨਵੀਂ ਕੱਢੀ ਇਹ ਵਧੀਆ ਲੱਗਦੀ ਆ। ਤੇ ਇਹ ਹੁੰਦਾ ਜੀ ਡੇ ਕੈਬ, ਦੇਖੋ ਇਹ ਸੌਣ ਵਾਲਾ ਕੰਮ ਨਹੀਂ ਹੈਗਾ ਤੇ ਇਕੱਲਾ ਚਲਾਉਣ ਚਲਾਉਣ ਵਾਲਾ ਜਗ੍ਹਾ ਹੁੰਦੀ ਆ। ਤੇ ਪਿੱਛੋਂ ਤਾਂ ਕਰਕੇ ਛੇਤੀ ਬੈਕ ਬੂਕ ਵੀ ਲਾਉਣਾ ਸੌਖਾ ਹੁੰਦਾ, ਛੇਤੀ ਘੁੰਮ ਜਾਂਦਾ। ਤੇ ਜਿਹੜਾ ਸਲੀਪਰ ਕੈਬ ਆ ਜਾਂਦਾ ਜਿਵੇਂ ਆ ਸੌਣ ਵਾਲਾ, ਇਹ ਬੰਕ ਫਿਰ ਵੱਡਾ ਹੋ ਜਾਂਦਾ, ਟਾਇਰ ਬਹੁਤ ਮਗਰ ਚਲੇ ਜਾਂਦੇ ਆ, ਤਾਂ ਕਰਕੇ ਇਹਦੀ ਕਟਾਈ ਵੀ ਘੱਟ ਹੁੰਦੀ ਆ ਤੇ ਬੈਕ ਬੂਕ ਲਾਉਣਾ ਵੀ ਔਖਾ ਏ। ਤੇ ਉਹਦੇ ਮਗਰ ਜਿੱਥੇ ਡਰਾਈਵਰ ਬਹਿੰਦਾ, ਉਹ ਦੇਖੋ ਉਹਦੇ ਮਗਰ ਸੀਸਾ ਹੈਗਾ, ਮਗਰ ਵੀ ਸਾਰਾ ਕੁਝ ਦਿਖੀ ਜਾਂਦਾ। ਇਹਨੂੰ ਡੇ ਕੈਬ ਕਹਿੰਦੇ ਆ ਵੀ ਦਿਨੇ ਦਿਨੇ ਚੱਲਣ ਵਾਲਾ, ਸੌਣ ਵਾਲਾ ਜੁਗਾੜ ਨਹੀਂ। ਇਹ ਮਛਰੀ ਜਿਹੀ ਬੜੀ ਫਿਰਦੀ ਆ ਯਾਰ, ਅੰਦਰ ਵੜੂਗੀ ਫੇਰ ਇਹ।